ਸਰ, ਅ, ਜਿਹੜੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਅਸਥਾਈ ਜਿਹੜੇ ਕਾਮੇ ਨੇ, ਵਿਦੇਸ਼ੀ ਕਾਮੇ ਨੇ, ਉਹਨਾਂ ਨੂੰ Canada ਦੇ ਵਿੱਚ ਕੰਮ ਨਹੀਂ ਮਿਲੇਗਾ, ਲੋਕਲ ਜਿਹੜੇ ਨੌਜਵਾਨ ਨੇ ਉੱਥੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏਗਾ, ਤੁਸੀਂ ਕਿਵੇਂ ਵੇਖਦੇ ਹੋ ਜਸਟਿਨ ਟਰੂਡੋ ਨੇ ਜੋ ਟਵੀਟ ਕੀਤਾ?
ਪਹਿਲਾ ਪਹਿਲੂ ਇਹ ਹੈ ਕਿ ਦੋ ਕੈਟਾਗਰੀ ਵਿੱਚ visa ਅਪਲਾਈ ਹੋ ਰਿਹਾ ਹੈ।
ਜੀ।
ਇੱਕ ਸਟੂਡੈਂਟ visa, ਇੱਕ ਵਰਕ ਪਰਮਿਟ ਹੈ।
ਜੀ।
ਵਰਕ ਪਰਮਿਟ ਯਾਨੀ ਉੱਥੋਂ ਦੀ ਤੁਹਾਨੂੰ ਕੋਈ ਸਪਾਂਸਰਸ਼ਿਪ ਭੇਜਦਾ ਤਾਂ ਵਰਕ ਪਰਮਿਟ ਹੈ। ਪਿੱਛੇ ਇੱਕ ਡੇਢ ਸਾਲ ਤੋਂ ਕੀ ਚੱਲ ਰਿਹਾ ਸੀਗਾ, ਲੋਕ ਉੱਥੋਂ ਦੀ ਐਲਐਮਆਈਸੀ ਇੰਡੀਆ ਤੋਂ ਅਪਰੂਵਡ ਕਰਾ ਰਹੇ ਸੀ, ਯਾਨੀ ਇੰਡੀਆ ਤੋਂ ਲੋਕ ਵਰਕ ਪਰਮਿਟ ਦੇ ਬੇਸ ਤੇ ਜਾ ਰਹੇ ਸੀ।
ਜੀ।
ਜਿਹੜੇ ਵੇਜਿਸ ਦੇ ਰਹੇ ਸੀ ਉਹ ਬੇਸਿਕ ਵੇਜਿਸ ਸੀ। ਦੂਸਰਾ ਜਿਹੜਾ ਸਟੂਡੈਂਟ visa ਤੇ ਜਾ ਰਿਹਾ ਉਹਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ Canada ਗਵਰਨਮੈਂਟ ਦੇ ਰੂਲ ਚੇਂਜ ਦੇ ਨਾਲ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਇਹਨਾਂ ਦੇ ਉੱਤੇ ਵੀ ਅਸਰ ਪੈ ਸਕਦਾ ਹੈ।
ਜੀ,
ਤੇ ਕਿਤੇ ਨਾ ਕਿਤੇ ਗਵਰਨਮੈਂਟ ਦਾ ਇੱਕ ਬੜਾ ਕਲੀਅਰ ਮੈਥਡ ਹੈ ਕਿ ਜਿਹੜਾ ਬੱਚਾ ਵੀ ਸਾਡੀ ਕੰਟਰੀ 'ਚ ਆ ਰਿਹਾ ਹੈ ਉਹ ਜੈਨੂਅਨ ਸਟੂਡੈਂਟ ਹੋਵੇ ਜਾਂ ਜੈਨੂਅਨ ਵਰਕਰ ਹੋਵੇ, ਇੱਥੇ ਆਵੇ, ਕੰਮ ਕਰੇ ਔਰ ਆਪਣੇ ਆਪ ਨੂੰ ਸੈਟਲਡ ਕਰੇ। ਪੰਜਾਬ ਹਰਿਆਣਾ ਦੀ ਮਾਰਕੀਟ ਜ਼ਿਆਦਾਤਰ ਲੋਕਾਂ ਦਾ ਮੋਟਿਵ ਇਹ ਹੁੰਦਾ ਕਿ ਸਾਨੂੰ visa ਸਟੂਡੈਂਟ ਮਿਲ ਜੇ, ਅਸੀਂ ਜੇ ਕੰਮ ਕਰੀਏ। ਹੁਣ Canada ਉਹ Canada ਨਹੀਂ ਰਿਹਾ। ਅਸੀਂ ਦੋ ਹਜ਼ਾਰ ਤੇਈ ਚੌਵੀ ਤੋਂ ਲਗਾਤਾਰ ਬੱਚਿਆਂ ਨੂੰ ਬੋਲ ਰਹੇ ਹਾਂ ਕਿ ਤੁਸੀਂ ਅਗਰ Canada ਜਾਣਾ, ਤੁਹਾਡਾ ਮਕਸਦ ਪੜ੍ਹਾਈ ਕਰਨਾ ਹੈ, ਫੇਰ ਹੀ Canada ਜਾਓ। Canada ਵਿੱਚ ਇੰਨਾ ਕੰਮ ਨਹੀਂ ਹੈਗਾ ਕਿ ਤੁਸੀਂ ਸਰਵਾਈਵਲ ਕਰ ਲਓ। ਹਾਂ, ਅਗਰ ਤੁਸੀਂ Canada ਵਿੱਚ ਜਾ ਕੇ ਕੈਨੇਡੀਅਨ ਐਜੂਕੇਸ਼ਨ ਹਾਸਿਲ ਕਰ ਲੈਂਦੇ ਹੋ, ਤੁਹਾਨੂੰ ਨੌਕਰੀ ਚੰਗੀ ਮਿਲੇਗੀ।